PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਕੌਂਸਲਰ ਦੇ ਖਿਲਾਫ ਧਾਰੀਵਾਲ ਵਿੱਚ ਸਫਾਈ ਸੇਵਕਾਂ ਲਾਇਆ ਧਰਨਾ। ਵਾਰਡ ਨੰਬਰ ਨੌਂ ਨਵੀਂ ਆਬਾਦੀ ਧਾਰੀਵਾਲ ਵਿੱਚ ਸਫਾਈ ਨੂੰ ਲੈ ਕੇ ਸਫਾਈ ਸੇਵਕ ਜੋਨੀ ਅਤੇ ਕੌਂਸਲਰ ਸੰਤੋਸ਼ ਕੁਮਾਰ ਦੇ ਪਤੀ ਕਰਨੈਲ ਸਿੰਘ ਵਿਚਕਾਰ ਪੈਦਾ ਹੋਏ ਤਣਾਅ ਕਾਰਨ ਸਫਾਈ ਸੇਵਕ ਯੂਨੀਅਨ ਧਾਰੀਵਾਲ ਵੱਲੋਂ ਕਰਨੈਲ ਸਿੰਘ ਦੀ ਦੁਕਾਨ ਅੱਗੇ ਲੱਗੇ ਕੂੜੇ ਦੇ ਢੇਰ। ਸਫਾਈ ਸੇਵਕ ਯੂਨੀਅਨ ਦੇ ਪ੍ਰਧਾਨ ਸਿਕੰਦਰ ਕਲਿਆਣ ਅਤੇ ਸਫਾਈ ਸੇਵਕ ਜੋਨੀ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਸਫਾਈ ਸੇਵਕ ਰੋਜ਼ਾਨਾ ਵਾਂਗ ਆਪਣੇ ਇਲਾਕੇ ਅੰਦਰ ਸਫਾਈ ਕਰਦਾ ਹੋਇਆ ਫੋਟੋ ਖਿੱਚ ਕੇ ਉੱਚ ਅਧਿਕਾਰੀਆਂ ਨੂੰ ਭੇਜ ਰਿਹਾ ਸੀ ਕਿ ਕਰਨੈਲ ਸਿੰਘ ਨੇ ਆ ਕੇ ਉਸ ਦਾ ਫੋਨ ਖੋਹ ਲਿਆ ਅਤੇ ਮਾੜਾ ਚੰਗਾ ਬੋਲਣਾ ਸ਼ੁਰੂ ਕਰ ਦਿੱਤਾ ਅਤੇ ਜਾਤੀ ਸੂਚਕ ਸ਼ਬਦ ਵੀ ਬੋਲੇ, ਜਿਸ ਦੇ ਰੋਸ ਵਜੋਂ ਸਫਾਈ ਸੇਵਕ ਯੂਨੀਅਨ ਨੇ ਉਕਤ ਕੌਂਸਲਰ ਦੀ ਦੁਕਾਨ ਅੱਗੇ ਕੂੜਾ ਲਗਾ ਦਿੱਤਾ ਅਤੇ ਨਹਿਰ ਪੁਲ ਧਾਰੀਵਾਲ ਵਿਖੇ ਆਵਾਜਾਈ ਠੱਪ ਕਰ ਧਰਨਾ ਲਗਾ ਦਿੱਤਾ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਜੇਕਰ ਦੋਸ਼ੀ ਕਰਨੈਲ ਸਿੰਘ ਵਿਰੁੱਧ ਬਣਦੀ ਕਾਰਵਾਈ ਨਾ ਕੀਤੀ ਤਾਂ ਸਾਰੀਆਂ ਜਥੇਬੰਦੀਆਂ ਦੇ ਸਹਿਯੋਗ ਨਾਲ ਪੂਰੇ ਪੰਜਾਬ ਅੰਦਰ ਧਰਨੇ ਦਿੱਤੇ ਜਾਣਗੇ। ਇਸ ਸੰਬੰਧੀ ਜਦ ਕੌਂਸਲਰ ਸੰਤੋਸ਼ ਕੌਰ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਇਹ ਸਫਾਈ ਸੇਵਕ ਆਪਣੀ ਡਿਊਟੀ ਤੋਂ ਕੁਤਾਹੀ ਕਰਦਾ ਰਹਿੰਦਾ ਹੈ ਅਤੇ ਕਈ ਕਈ ਦਿਨ ਮੁਹੱਲੇ ਅੰਦਰ ਸਫਾਈ ਨਹੀਂ ਕਰਦਾ, ਜਿਸ ਤੋਂ ਮੁਹੱਲਾ ਨਿਵਾਸੀ ਪਰੇਸ਼ਾਨ ਹੋ ਕੇ ਬਾਰ-ਬਾਰ ਸਾਡੇ ਕੋਲ ਆ ਕੇ ਆਖਦੇ ਹਨ ਕਿ ਇਹ ਮਹੀਨੇ ਬਾਅਦ ਪੈਸੇ ਲੈ ਜਾਂਦਾ ਹੈ ਪਰ ਸਫਾਈ ਬਿਲਕੁਲ ਨਹੀਂ ਕਰਦਾ। ਇਸ ਸੰਬੰਧੀ ਜਦ ਕਰਨੈਲ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਇਸ ਸਫਾਈ ਸੇਵਕ ਨੇ ਮੇਰਾ ਫੋਨ ਬਲਾਕ ਵਿੱਚ ਪਾ ਰੱਖਿਆ ਹੈ, ਜਦ ਕਿ ਅੱਜ ਸਵੇਰੇ ਨੌਂ ਵਜੇ ਮੁਹੱਲੇ ਅੰਦਰ ਆਪਣੇ ਮੋਬਾਈਲ ਤੋਂ ਫੋਟੋ ਖਿੱਚਦਾ ਵੇਖਿਆ ਤਾਂ ਮੈਂ ਕਿਹਾ ਕਿ ਮੁਹੱਲੇ ਅੰਦਰ ਗੰਦਗੀ ਪਈ ਹੋਈ ਹੈ ਅਤੇ ਕਿਸ ਚੀਜ਼ ਦੀ ਫੋਟੋ ਭੇਜ ਰਿਹਾ ਹੈ, ਅਤੇ ਮੈਂ ਇਸ ਦਾ ਫੋਨ ਆਪਣੇ ਕੋਲ ਰੱਖ ਲਿਆ ਅਤੇ ਮੈਂ ਕਿਸੇ ਵੀ ਵਿਅਕਤੀ ਨੂੰ ਨਾ ਮੰਦਾ ਬੋਲਿਆ ਅਤੇ ਨਾ ਹੀ ਕਿਸੇ ਨੂੰ ਜਾਤੀ ਪ੍ਰਤੀ ਕੋਈ ਅਪਸ਼ਬਦ ਬੋਲੇ। ਕੌਂਸਲਰ ਇੰਦਰਾਜ ਹੰਸ ਨੇ ਕਿਹਾ ਕਿ ਇਸ ਸਬੰਧ ਵਿੱਚ ਮੇਰਾ ਕੋਈ ਰੋਲ ਨਹੀਂ ਅਤੇ ਬਿਨਾਂ ਵਜ੍ਹਾ ਮੁਹੱਲੇ ਵਿੱਚ ਆ ਕੇ ਸਫਾਈ ਸੇਵਕਾਂ ਵੱਲੋਂ ਰੌਲਾ ਪਾਇਆ ਗਿਆ, ਜੋ ਕਿ ਬਹੁਤ ਮੰਦਭਾਗਾ ਹੈ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕੀ ਹੋਇਆ ਅੱਜ?
ਮੇਰਾ ਨਾਮ ਜੋਨੀ ਆ ਜੀ ਤੇ ਘਰ ਗਏ ਐਮਸੀ ਸਾਹਿਬ, ਘਰ ਦੀ ਨੂੰ ਮਾੜਾ ਚੰਗਾ ਬੋਲਿਆ ਜਾਤੀ।
ਐਮਸੀ ਗਿਆ, ਕੀ ਨਾਮ ਦਾ?
ਕਰਨੈਲ ਐਮਸੀ ਜੀ, ਤੇ ਮੈਂ ਨਾ ਹੱਥੋਂ ਪਾਈ ਹੋਇਆ, ਨਾਲ ਮੇਰਾ ਫੋਨ ਖੋਹ ਕੇ ਲੈ ਗਏ ਜੀ।
ਉਹ ਕਿਸ ਗੱਲ ਤੋਂ ਜੀ?
ਪਤਾ ਨਹੀਂ ਜੀ, ਨੰਬਰ ਬਲੋਕ ਤੇ ਕਹਿੰਦੇ ਪਾਇਆ ਤੂੰ।
ਫੋਨ ਹੀ ਖੋਹਿਆ, ਹੋਰ ਤਾਂ ਨਹੀਂ ਕੋਈ ਗੱਲ ਕੀਤੀ?
ਨਹੀਂ, ਹੋਰ ਨਹੀਂ ਕੋਈ ਗੱਲ ਕੀਤੀ, ਮਾੜਾ ਚੰਗਾ ਵੀ ਬੋਲਿਆ, ਗਾਲਾਂ।
ਜਾਤੀ ਵੱਲ ਵੀ ਗਿਆ ਜੀ।
ਲਾਉਣੀਆਂ ਉਹਨੇ ਘਰ ਜਾ ਕੇ ਮਾੜੀਆਂ ਚੰਗੀਆਂ ਗੱਲਾਂ ਬੋਲੀਆਂ ਨੇ।
ਘਰ ਜਾ ਕੇ ਤੁਹਾਨੂੰ ਬੋਲਿਆ? ਤੁਹਾਡੀ ਵਾਈਫ ਨਾਲ ਵੀ ਕੋਈ ਮਾੜਾ ਚੰਗਾ ਬੋਲਿਆ?
ਹਾਂਜੀ ਹਾਂਜੀ।
ਕੀ ਬੋਲਿਆ?
ਇਹ ਗੰਦੀ ਕੌਮ ਜੇ।
ਇਹ ਤਾਂ ਨੌਕਰੀ ਤੋਂ ਲਵਾਉਣਾ ਵਾ ਇਹ ਇਹਨੇ ਵੇਖੀ ਹੁਣ ਕਿੱਥੋਂ ਤੱਕ ਤੈਨੂੰ ਇਹਨੂੰ ਪਹੁੰਚਾਉਣਾ ਵਾ, ਇਹੋ ਜਿਹੀਆਂ ਗੱਲਾਂ ਗੁੱਲਾਂ ਬੋਲ ਕੇ ਗਿਆ।
ਨੌਕਰੀ ਤੇ ਵੀ ਲਵਾਉਣਾ ਕਹਿੰਦਾ।
ਵੇਖੀ ਇਹਨੂੰ ਕਿਹੜਾ ਸਟਾਉਂਦਾ ਵਾ, ਇਹਨੂੰ ਨੌਕਰੀ ਤੋਂ ਬਚਾਉਂਦਾ ਵਾ, ਇਹੋ ਜਿਹੀਆਂ ਗੱਲਾਂ ਗੁੱਲਾਂ ਬੋਲ ਕੇ ਗਿਆ।
ਤੇ ਕਹਿੰਦਾ ਨਾਲੇ ਭੈਣ ਚ ਦਾ ਗੰਦ ਪਾਇਆ ਕਹਿੰਦਾ ਤੂੰ।
ਗੰਦ ਪਾਇਆ ਇਹਨੇ ਜਿਹੜਾ, ਨਾਲੇ ਗੰਦੀ ਜਾਤ ਆ ਉਹਨੇ, ਇਹ ਇਹੋ ਜਿਹੀਆਂ ਗੱਲਾਂ ਬੋਲੀਆਂ, ਲਫ਼ਜ਼ ਬੋਲੇ ਆ।
ਤੇ ਕੀ ਮੰਗ ਕਰਦੇ ਤੁਸੀਂ ਹੁਣ?
ਚੂੜੇ ਚਾੜੇ ਕੋਈ ਇਹ ਗੱਲ।
ਮੇਰਾ ਫੈਸਲਾ ਹੋਣਾ ਚਾਹੀਦਾ ਜੀ, ਇਨਸਾਫ਼ ਮਿਲਣਾ ਚਾਹੀਦਾ ਵਾ, ਪਰਚਾ ਕਟਾਉਣਾ ਜੀ ਨਾਲੇ।
ਇਹ ਜਿਹੜੀ ਘਟਨਾਕ੍ਰਮ ਹੈ ਸਵੇਰੇ ਨੌ ਵਜੇ ਦੀ ਆ। ਨੌ ਵਜੇ ਇਹਦਾ ਮੈਨੂੰ ਫੋਨ ਆਂਦਾ ਵਾ, ਮੁੰਡਾ ਵਾ ਜੋਨੀ ਕਰਕੇ ਨਾਮ ਆ, ਨਵੀਂ ਆਬਾਦੀ ਦੇ ਵਿੱਚ ਇਹ ਇਹਦੀ ਡਿਊਟੀ ਆ ਔਰ ਇਹ ਡਿਊਟੀ ਕਰ ਰਿਹਾ ਵਾ। ਨਵੀਂ ਆਬਾਦੀ ਜਿਹੜੀ ਵਾਰਡ ਆ ਉਹਦਾ ਐਮਸੀ ਇੱਕ, ਉਹਦੀ ਐਮਸੀ ਜਿਹੜੀ ਇੱਕ ਲੇਡੀਜ਼ ਆ, ਲੇਕਿਨ ਉਹ ਲੇਡੀਜ਼ ਐਮਸੀ ਆਪ ਨਹੀਂ ਜਾਂਦੀ, ਉਹ ਆਪਣੇ ਘਰ ਵਾਲੇ ਨੂੰ ਭੇਜਦੀ ਆ। ਉਹ ਜਿਹੜਾ ਕਰਨੈਲ ਐਮਸੀ ਆ, ਜਿਹੜਾ ਐਮਸੀ ਆ, ਉਹ ਇਹਦੇ ਘਰ ਜਾ ਕੇ ਪਹਿਲੇ ਤੇ ਨੰਬਰ ਤੇ ਉਹਦਾ ਫਰਜ਼ ਨਹੀਂ ਬਣਦਾ ਇਹਦੇ ਘਰ ਜਾਣਾ, ਇਹਦੀ ਵਾਈਫ ਨੂੰ ਮਾੜਾ ਚੰਗਾ ਬੋਲਣਾ, ਜਾਤੀਵਾਦ ਦੇ ਸ਼ਬਦ ਬੋਲਣਾ। ਅਗਰ ਤੇਰੀ ਉਹਦੀ ਵਾਰਡ 'ਚ ਕੋਈ ਕੰਪਲੇਂਟ ਆ, ਉਹ ਕੰਪਲੇਂਟ ਦੇਣਾ ਬਣਦਾ ਵਾ ਉਹਦਾ ਦਫ਼ਤਰ ਸੈਂਟਰ ਇੰਸਪੈਕਟਰ ਈਓ ਨੂੰ, ਨਾ ਕਿ ਆਪ ਇਹ ਚੈੱਕ ਕਰੇ। ਇਹ ਸਾਡੇ ਤੇ ਅਫਸਰ ਥੋੜੀ ਲੱਗਾ ਦਾ ਕੋਈ। ਤੁਰੰਤ ਇਹਨਾਂ ਨੇ ਮੈਨੂੰ ਇਸ ਮਸਲੇ ਤੇ ਫੋਨ ਵੀ ਕੀਤਾ ਵਾ। ਇਹਨੂੰ ਮੈਂ ਕਿਹਾ ਅਗਰ ਜੇ ਤੂੰ ਕੰਮ ਕਰਨ ਆਇਆ ਵਾ ਤੇ ਤੂੰ ਆਪਣੀਆਂ ਫੋਟੋਆਂ ਖਿੱਚ ਤੇ ਇੰਸਪੈਕਟਰ ਨੂੰ ਪਾ ਕਿ ਇੰਨੇ ਵਜੇ ਦਾ ਦੇਖੋ ਮੈਂ ਕੰਮ ਕਰ ਰਿਹਾ ਵਾਂ, ਕਿਉਂਕਿ ਅਸੀਂ ਵੀ ਚਾਹੁੰਦੇ ਆ ਕਿ ਅਗਰ ਉਹ ਕੰਮ ਕਰ ਰਿਹਾ ਵਾ ਇਹ ਪ੍ਰੂਫ ਹੋਵੇ। ਜਿਹੜੀ ਫੋਟੋ ਖਿੱਚਣ ਵੱਲੋਂ ਕਿਹਾ ਉਹ ਸਾਡੇ ਵੱਲੋਂ ਹੋਇਆ ਵਾ, ਪਰ ਇਹਦਾ ਕੀ ਫਰਜ਼ ਬਣਦਾ ਵਾ ਇਹਦੀ ਜਨਾਨੀ ਨੂੰ ਜਾ ਕੇ ਜਾਤੀਵਾਦ ਦੇ ਸ਼ਬਦ ਬੋਲਣੇ, ਗਲਤ ਬੋਲਣਾ। ਦਫ਼ਤਰ ਜਾਵੇ ਉੱਥੇ ਜਾ ਕੇ ਕੰਪਲੇਂਟ ਕਰੇ, ਘਰ ਜਾ ਕੇ ਐਮਸੀ, ਇੱਕ ਐਮਸੀ ਵੀ ਨਹੀਂ, ਐਮਸੀ ਵੀ ਉਹਦੀ ਜਨਾਨੀ, ਉਹਦਾ ਕੀ ਮਤਲਬ ਪਿਆ ਦਾ ਵਾ ਕਿ ਇਹਦੇ ਘਰ ਜਾ ਕੇ ਉਹ ਜਨਾਨੀ ਨੂੰ ਗਲਤ ਬੋਲੇ। ਉਸ ਤੋਂ ਬਾਅਦ ਜਦੋਂ ਫੋਟੋ ਦੀ ਗੱਲ ਹੋਈ ਆ, ਇਹਨੂੰ ਮੈਂ ਕਿਹਾ ਕਿ ਫੋਟੋਆਂ ਖਿੱਚ ਕੇ ਬਹੂ ਨੂੰ ਪਾ ਦੇ ਕਿ ਇੰਨੇ ਟਾਈਮ ਤੇ ਮੈਂ ਇੱਥੇ ਆ। ਇਹਨੂੰ ਮਾੜਾ ਚੰਗਾ ਬੋਲ ਕੇ ਇਹਦੇ ਹੱਥੋਂ ਫੋਨ ਵੀ ਖੋਹ ਕੇ ਲੈ ਕੇ ਗਿਆ ਵਾ। ਐਮਸੀ ਸਾਹਿਬ ਕਹਿ ਰਿਹਾ ਕਿ ਫੋਨ ਖੋਹ ਕੇ ਲੈ ਕੇ ਗਿਆ ਵਾ, ਇਹਦਾ ਫਰਜ਼ ਬਣਦਾ ਵਾ। ਇਹ ਫੋਨ ਖੋਹਣ ਦਾ ਕੀ ਮਤਲਬ ਹੈ ਤੇ ਦੂਸਰਾ ਉਹਦੇ ਘਰ ਜਾ ਕੇ ਬੋਲਣ ਦਾ ਕੀ ਮਤਲਬ ਹੈ?
ਗਾਂਹ ਕੀ ਕਾਰਵਾਈ ਕਰੋਗੇ ਜੇ?
ਗਾਂਹ ਕਾਰਵਾਈ ਇਹੋ ਹੀ ਆ ਜੀ, ਪਹਿਲੇ ਨੰਬਰ ਤੇ ਅਗਰ ਇਹ ਮਾਫੀ ਨਹੀਂ ਮੰਗਦਾ ਸਾਡਾ ਸੰਘਰਸ਼ ਤੇਜ਼ ਹੋਏਗਾ। ਦੂਸਰਾ ਕਿਸੇ ਐਮਸੀ ਦਾ ਮੁਲਾਜ਼ਮਾਂ ਪ੍ਰਤੀ ਕੋਈ ਹੱਕ ਨਹੀਂ ਬਣਦਾ ਈਓ ਨੂੰ ਕਹਿਣ ਜਾ ਕੇ, ਇਹ ਆਪ ਮਗਰ ਮਗਰ ਫਿਰਦੇ ਆ। ਕੰਮ ਤੁਸੀਂ ਦਫ਼ਤਰ ਬਹਿ ਕੇ ਉੱਥੇ ਉਹਨਾਂ ਨੂੰ ਕਹੋ ਕੰਮ ਤੁਹਾਡੀ ਵਾਰਡ ਦੇ ਆ, ਬੰਦਿਆਂ ਦੇ ਮਗਰ ਫਿਰਨਾ ਥੋੜੀ ਤੁਹਾਡਾ ਕੰਮ ਆ। ਸੈਂਟਿੰਗ ਇੰਸਪੈਕਟਰ ਫਿਰੇ, ਈਓ ਫਿਰੇ, ਇਹ ਕਿਸ ਤਰ੍ਹਾਂ ਦੀ ਗੱਲ? ਉਹਦੇ ਅੱਜ ਇਹਦੇ ਘਰ ਹੋਇਆ, ਕੱਲ੍ਹ ਨੂੰ ਜਾ ਕੇ ਹੋਰਾਂ ਦੀਆਂ ਜਨਾਨੀਆਂ ਨੂੰ ਇਹ ਕਹਿਣਗੇ।
ਵਿਭਾਗ ਤੱਕ ਹੀ ਸੀਮਿਤ ਰੱਖੋਗੇ ਕਿ ਪੁਲਿਸ ਪ੍ਰਸ਼ਾਸਨ ਕੋਲ ਵੀ ਕਰਾਓਗੇ?
ਨਹੀਂ, ਅਸੀਂ ਪਰਚਾ ਅਸੀਂ ਜਿੰਨਾ ਚਿਰ ਪਰਚਾ ਨਾ ਕੱਟਿਆ ਗਿਆ, ਅਸੀਂ ਚੁੱਪ ਨਹੀਂ ਬੈਠਣਾ। ਅਗਰ ਕੋਈ ਕਾਰਵਾਈ ਨਾ ਹੋਈ ਤੇ ਸਾਡੀ ਆਉਣ ਵਾਲੇ ਦਿਨਾਂ ਚ ਅਣਮਿੱਥੇ ਸਮੇਂ ਦੀ ਫਿਰ ਹੜਤਾਲ ਤੇ ਫਿਰ ਸਾਡੀਆਂ ਜਥੇਬੰਦੀਆਂ ਬਾਹਰੋਂ ਵੀ ਆਉਣਗੀਆਂ। ਸਾਡਾ ਜਿੰਨਾ ਵੀ ਅ, ਭਾਈਚਾਰਾ ਵਾ, ਹੋਰ ਵੀ ਜਥੇਬੰਦੀਆਂ ਜਿੰਨੀਆਂ ਵਾਲਮੀਕ ਭਾਈਚਾਰਾ ਵਾ, ਰਵਿਦਾਸ ਭਾਈਚਾਰਾ, ਅਸੀਂ ਸਾਰੇ ਇਕੱਠੇ ਕਰਕੇ, ਕਿਉਂਕਿ ਜਾਤੀਵਾਦ ਦਾ ਸ਼ਬਦ ਆ ਇਹ, ਅਸੀਂ ਇਹਦਾ ਇਹਦੇ ਤੇ ਅਸੀਂ ਕਾਰਵਾਈ ਕਰਾਣੀ ਹੈ। ਘਰ ਜਾ ਕੇ ਬੋਲਿਆ ਵਾ।
ਹਾਂਜੀ, ਕੀ ਨਾਮ ਆ ਤੁਹਾਡਾ ਤੇ ਤੇ ਕੀ ਆ ਮਸਲਾ?
ਉਹ ਗਲੀ 'ਚ ਤੇ ਮੇਰਾ ਨਾਂ ਹੈਗਾ ਸੰਤੋਸ਼। ਮੇਰਾ ਮੇਰਾ ਨਾਂ ਸੰਤੋਸ਼ ਕੌਰ ਆ, ਮੈਂ ਐਮਸੀ ਆ ਮਹੱਲੇ ਦੀ, ਇੱਥੋਂ ਦੀ ਨਵੀਂ ਆਬਾਦੀ ਦੀ।
ਆ ਬੋਲੋ, ਕੀ ਨਾਮ ਤੁਹਾਡਾ? ਠੀਕ ਹੈ ਜੀ।
ਭਾਜੀ, ਜਦੋਂ ਮੈਂ ਮਤਲਬ ਕਿ ਇਹਨੂੰ ਆਵਾਜ਼ਾਂ ਮਾਰਨੀ ਆ, ਮੇਰੀ ਆਵਾਜ਼ ਨਹੀਂ ਸੁਣਦਾ। ਮੈਨੂੰ ਸਿਰਫ ਅੱਗੋਂ ਕਦੀ ਕੁਛ ਕਹਿ ਜਾਂਦਾ, ਕਦੀ ਕੁਛ ਕਹਿ ਜਾਂਦਾ ਏ। ਫਿਰ ਮੈਂ ਜਦੋਂ ਮਹੱਲੇ 'ਚ ਨਿਕਲਦੀ, ਮੈਨੂੰ ਸਾਰੀਆਂ ਮਹੱਲੇ ਦੀਆਂ ਜਿੰਨੀਆਂ ਵੀ ਲੇਡੀਆਂ ਸਾਰੀਆਂ ਮੈਨੂੰ ਬੁਲਾ ਕੇ ਕਹਿੰਦੀਆਂ ਏ ਕਿ ਮੈਂ ਤੁਹਾਨੂੰ ਤੁਹਾਨੂੰ ਕਹਿਣਾ, ਤੁਹਾਡੇ ਘਰ ਮਤਲਬ ਕੂੜਾ ਗਲੀਆਂ ਨਹੀਂ ਸਾਫ਼ ਕਰਦਾ ਹੈਗਾ। ਇਹਨੂੰ ਅਸੀਂ ਆਵਾਜ਼ਾਂ ਵੀ ਮਾਰਦੇ ਰਹਿੰਦੇ ਆ ਜੋਨੀ ਨੂੰ, ਜੋਨੀ ਤਾਂ ਵੀ ਨਹੀਂ ਨੱਕੇ। ਜੇ ਮੈਂ ਆਪ ਵੀ ਭਾਜੀ ਫਿਰਨੀ ਆ ਤੇ ਗਲੀਆਂ ਵਿੱਚ ਉਸ ਤਰ੍ਹਾਂ ਹੀ ਡੱਕੇ ਪਏ ਹੁੰਦੇ ਆ, ਉਸ ਤਰ੍ਹਾਂ ਹੀ ਲਿਫਾਫੇ ਪਏ ਹੁੰਦੇ ਇਹਨਾਂ ਦੇ। ਤੁਸੀਂ ਗਲੀ 'ਚ ਕਿਸੇ ਵੀ ਗਲੀ 'ਚ ਨੌਕਰੇ ਨੇ ਅੱਜ ਕੀ ਕੀਤਾ, ਅੱਜ ਵੀ ਇਹਨੇ ਸਵੇਰੇ ਮੈਂ ਸਾਹਮਣੇ ਹੀ ਬੈਠੇ ਰਹੇ ਆ, ਇਹਨੇ ਸਾਹਮਣੇ ਆਇਆ, ਸਿਰਫ ਦੋ ਗਲੀਆਂ ਜਿਹੜੀਆਂ ਸਾਹਮਣੇ, ਇੱਕ ਗਲੀ ਦੇ ਲਾਗੋਂ ਡੱਕੇ ਕੱਢ ਕੇ ਚਲੇ ਗਿਆ, ਇੱਕ ਗਲੀ ਉਤਰਾ ਉਹ ਜਨਰੇਡੀ ਬਾਹਰ ਨਿਕਲੀਆਂ, ਉਹਨਾਂ ਨੇ ਆਪਣੇ ਡੱਕੇ ਆਪ ਹੀ ਸਾਫ਼ ਕੀਤੇ, ਆਪਣੇ ਦਰਵਾਜ਼ਿਆਂ ਗਾੜੀ ਆਪ ਹੀ ਡੱਕੇ ਕੱਢ ਕੇ ਤੇ ਪਾਣੀ ਰੋੜਿਆ ਉਹਨਾਂ ਨੇ। ਤੇ ਭਾਜੀ, ਇਹ ਕੋਈ ਗੱਲ ਵਾਲੀ ਆ? ਮੇਰੀ ਗਲੀ 'ਚ ਤਾਂ ਕਦੀ ਵੜਿਆ ਹੀ ਨਹੀਂ ਇਹ।
ਇਹ ਭੈਣ ਜੀ, ਜਿਹੜਾ ਕੂੜਾ ਲੱਗਾ ਵਾ, ਇਹ ਤੁਹਾਡੀ ਦੁਕਾਨ ਅੱਗੇ ਲੱਗਾ ਤੇ ਕਿਹਨਾਂ ਲਾਇਆ ਇਹ?
ਇਹ ਲਾਇਆ ਨੇ ਜੋਨੀ ਨੇ, ਚਿੱਟੇ ਜੋਨੀ ਨੇ ਕਮੇਟੀ ਘਰੋਂ, ਜਿਹੜਾ ਸਾਡੇ ਮਹੱਲੇ 'ਚ ਐਮਸੀ ਹੈ, ਜਿਹੜਾ ਕੰਮ ਕਰਦਾ, ਉਹ ਜਿਹੜਾ ਮਤਲਬ ਕਿ ਜਮਾਂਦਾਰ ਦੀ ਕਮੇਟੀ ਘਰ ਦਾ ਕੰਮ ਕਰਦਾ ਪਿਆ ਇੱਥੇ।
ਹਾਂਜੀ ਭਾਜੀ, ਕੀ ਨਾਂ ਤੁਹਾਡਾ ਤੇ ਕੀ ਮਸਲਾ ਅੱਜ ਖੜਾ ਹੋਇਆ ਜੇ?
ਭਾਜੀ, ਮੇਰਾ ਨਾਮ ਕਰਨੈਲ ਸਿੰਘ ਆ। ਮੇਰੀ ਮਿਸਿਸ ਵਾਰਡ ਨੰਬਰ ਨੌਂ ਤੋਂ ਸੰਤੋਸ਼ ਕੌਰ ਇੱਥੇ ਮੌਜੂਦਾ ਕੌਂਸਲਰ ਆ। ਇਹ 'ਚ ਸਾਡੇ ਵਾਰਡ 'ਚ ਇੱਕ ਜੋ- ਜੋਨੀ ਨਾਂ ਦਾ ਵਾ ਕ- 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 ਕਮੇਟੀ ਘਰੋਂ ਜਿਹੜਾ ਅੱਜ ਸਫਾਈ ਦਾ ਕੰਮ ਕਰਦਾ ਵਾ। ਮੈਂ ਉਹਨੂੰ ਅੱਠ ਦਿਨ ਹੋ ਗਿਆ ਜੀ ਉਹਨੂੰ ਕੰਟਰੈਕਟ ਕਰਨ ਦਾ, ਮੇਰੇ ਕੰਟੈਕਟ 'ਚ ਹੈ ਨਹੀਂ ਇਹ ਬੰਦਾ। ਮਹੱਲੇ 'ਚ ਇੰਨਾ ਗੰਦ ਪਿਆ ਵਾ, ਸਾਰਾ ਮਹੱਲਾ ਮੇਰੇ ਘਰ ਆ ਕੇ ਮੈਨੂੰ ਲਾਂਭਾ ਦਿੰਦਾ ਵੀ ਸਾਡੇ ਗੰਦ ਪਿਆ ਵਾ। ਤੁਹਾਨੂੰ ਮੈਂ ਮੌ- ਮੌਜੂਦਾ ਮੌਕਾ ਵਿਖਾਊਂਗਾ ਪੂਰੇ ਵਾਰਡ ਦਾ ਵੀ ਅੱਜ ਮਹੱਲੇ 'ਚ ਕੀ ਕੰਮ ਕੀਤਾ, ਕੀ ਕਰਕੇ ਗਿਆ ਵਾ। ਅੱਜ ਮੈਂ ਇਹਨੂੰ ਸਾਰੇ ਮਹੱਲੇ 'ਚ ਲੱਭਦਾ ਲੱਭਦਾ ਜਦੋਂ ਅੱਜ ਮੈਂ ਸਿਰੇ ਘਰ ਗਿਆ ਵਾ ਤੇ ਇਹਦੀ ਘਰ ਦੀ ਨੂੰ ਇਹਦੇ ਘਰ ਮਿਲੀ ਆ। ਮੈਂ ਉਹਨੂੰ ਕਿਹਾ, ਮੈਂ ਵੀ ਤੁਹਾਡਾ ਕਿੱਥੇ ਆ ਘਰ ਵਾਲਾ, ਕਿੱਥੇ ਆ, ਉਹ ਕੰਮ ਨਹੀਂ ਕਰਦਾ? ਕਹਿੰਦਾ ਭਾਜੀ ਮਹੱਲੇ 'ਚ ਕੰਮ ਕਰ ਲਿਆ। ਮੈਂ ਮੈਂ ਸਾਰੀਆਂ ਗਲੀਆਂ ਘੁੰਮ ਫਿਰ ਕੇ ਆ ਗਿਆ ਵਾਂ, ਮੈਨੂੰ ਕਿਤੇ ਨਹੀਂ ਲੱਭਾ। ਇਹਦਾ ਜਿਹੜਾ ਕੰਮ ਕਰਨ ਵਾਲਾ ਸਮਾਨ ਉਹਦੀ ਗਲੀ 'ਚ ਮਾਂਜਾ ਉੱਥੇ ਪਿਆ ਵਾ, ਇੱਕ ਲੋਹੇ ਦਾ ਸੰਦ ਉੱਥੇ ਪਿਆ ਵਾ। ਇਹ ਤਾਂ ਲੱਭਦਾ, ਇਹਦੀ ਘਰ ਦੀ ਇਹਨੂੰ ਲੱਭ ਕੇ ਲੈ ਕੇ ਆਈ ਹੈ ਜਾ ਕੇ, ਪਤਾ ਨਹੀਂ ਕਿਹੜੀ ਗਲੀ 'ਚੋਂ ਲੈ ਕੇ ਆਈ ਆ, ਕਿਹਦੇ ਘਰੇ ਬੈਠਾ ਸੀ, ਮੈਨੂੰ ਨਹੀਂ ਇਸ ਬਾਰੇ ਪਤਾ। ਮੈਂ ਇਹਨੂੰ ਪੁੱਛਿਆ, ਮੈਂ ਜੋਨੀ ਤੂੰ ਮੈਂ ਤੈਨੂੰ ਕੱਲ ਵੀ ਅੱਠ ਵਜੇ ਬੱਸ ਸਟੈਂਡ ਮਿਲਿਆ ਤੇ ਤੂੰ ਮਹੱਲੇ ਦਾ ਕੰਮ ਛੱਡ ਕੇ ਤੇ ਤੂੰ ਬੱਸ ਸਟੈਂਡ ਘੁੰਮਣ ਡਿਆ। ਤੇ ਮੈਨੂੰ ਕਹਿੰਦਾ ਮੈਂ ਜੀ ਹਰੀਆਂ ਮਿਰਚਾਂ ਖਰੀਦਣ ਆਇਆ ਸ਼ਹਿਰ ਵਿੱਚ। ਮੈਂ ਤੇਰਾ ਕੰਮ ਕਰਨ ਦਾ ਕੰਮ ਹੈ ਕਿ ਹਰੀਆਂ ਮਿਰਚਾਂ ਖਰੀਦਣ ਦਾ ਟਾਈਮ ਤੇਰਾ? ਕਹਿੰਦਾ ਨਹੀਂ, ਮੈਂ ਮਹੱਲੇ ਦਾ ਕੰਮ ਕਰਕੇ ਆਇਆ। ਮੈਂ ਛੇ ਵਜੇ ਤੂੰ ਆ ਗਿਆ, ਅੱਠ ਵਜੇ ਤੂੰ ਸਬਜ਼ੀ ਖਰੀਦ ਲੈਂਦਾ ਬਾਜ਼ਾਰ ਵਿੱਚ। ਇਹ ਚੱਲ ਗਿਆ ਜੀ, ਕੋਈ ਗੱਲ ਨਹੀਂ ਕੀਤੀ। ਅੱਜ ਫਿਰ ਇਹਨੂੰ ਮੈਂ ਲੱਭਦਾ ਲੱਭਦਾ ਘਰ ਗਿਆ ਵਾ ਤੇ ਇਹਦੀ ਜਦੋਂ ਘਰ ਘਰ ਵਾਲੀ ਨੂੰ ਲੱਭ ਕੇ ਲੈ ਕੇ ਆਈ ਹੈ ਨਾ, ਮੈਂ ਪੁੱਛਿਆ, ਮੈਂ ਤੂੰ ਮੇਰਾ ਨੰਬਰ ਬਲੌਕ 'ਚ ਪਾਇਆ ਵਾ ਤੇ ਮੈਂ ਫੋਨ ਕਰਨਾ, ਤੇਰਾ ਫੋਨ ਨੀ ਤੈਨੂੰ ਲੱਗਦਾ। ਕਹਿੰਦਾ ਨਹੀਂ, ਮੇਰਾ ਜੈਕ ਖਰਾਬ ਆ। ਮੈਂ ਜੈਕ ਖਰਾਬ ਹੈ ਤੇ ਫੋਨ ਬੰਦ ਹੋ ਜਾਂਦਾ ਹੁੰਦਾ ਵਾ ਜਾਂ ਚਾਰਜ ਨਹੀਂ ਹੁੰਦਾ, ਨੰਬਰ ਬਲੌਕ ਨਹੀਂ ਹੁੰਦਾ ਹੈਗਾ। ਇਹਨਾਂ ਨੰਬਰ ਬਲੌਕ ਕੀਤਾ ਜੀ। ਮੈਂ ਜੀ ਘਰ ਦੀ ਕੋਲ ਫੋਨ ਫੜਿਆ, ਮੈਂ ਜੀ ਆਪਣੇ ਨੰਬਰਾਂ ਤੇ ਬੈਲ ਮਾਰੂ। ਇਹਦੀ ਘਰ ਦੀ ਨੇ ਆਪਣੇ ਘਰ ਦੇ ਬੈਲ ਮਾਰੀ, ਬੈਲ ਜਾ ਰਹੀ ਆ। ਮੇਰਾ ਇਹ ਤੇ ਬੈਲ ਮਾਰੀ ਆ, ਫਿਰ ਨੰਬਰ ਬਲੌਕ ਆ ਰਿਹਾ। ਇਹ ਮੈਨੂੰ ਫੋਨ ਕਰ ਰਿਹਾ, ਮੇਰੇ ਨੰਬਰ ਤੇ ਤਾਂ ਫੋਨ ਆਇਆ, ਉਹ ਮੈਨੂੰ ਫੋਨ ਆ ਰਿਹਾ ਵਾ।
ਇਹਦੀ ਮੈਂ ਸਕਰੀਨਸ਼ਾਟ ਖਿੱਚ ਕੇ ਨੰਬਰ ਬਲੌਕ ਦੀ ਮੈਂ ਆਪਣੇ ਕੋਲ ਰੱਖ ਲਈ ਆ। ਉਹ ਲੈ ਕੇ ਮੈਂ ਅਸ਼ਵਨੀ ਦੁੱਗਲ ਪ੍ਰਧਾਨ ਨਗਰ ਕੌਂਸਲ ਦਾ, ਉਹਦੇ ਮੈਂ ਘਰ ਗਿਆ ਸਵੇਰੇ ਸਾਢੇ ਅੱਠ ਵਜੇ। ਮੈਂ ਪ੍ਰਧਾਨ ਜੀ ਆਹ ਇਸ਼ੂ ਹੋਇਆ ਵਾ, ਉਹਨਾਂ ਇਹਨੂੰ ਫੋਨ ਕੀਤਾ ਵਾ। ਕਹਿੰਦਾ ਨਹੀਂ ਨਹੀਂ ਜੀ, ਮੈਂ ਕੰਮ ਕਰਦਾ, ਮੈਂ ਇਹ ਨੰਬਰ ਤੇ ਬਲੌਕ 'ਚ ਨਹੀਂ ਪਾਇਆ। ਕਹਿੰਦਾ ਵੀ ਮੇਰਾ ਫੋਨ ਲੱਗ ਗਿਆ, ਫਿਰ ਉਹਦਾ ਨੰਬਰ ਕਿਉਂ ਨਹੀਂ ਲੱਗਦਾ? ਉੱਥੇ ਮੌਜੂਦਾ ਦੀਪਕ ਕੁਮਾਰ ਇੰਟੂ ਐਮਸੀ ਵੀ ਆ ਗਏ ਨੇ ਤੇ ਸੈਂਟਰੀ ਅਫਸਰ ਸਾਡੇ ਜਿਹੜੇ ਆ ਮੋਂਟੂ ਜੀ, ਉਹ ਇੱਥੇ ਆ ਗਏ ਨੇ। ਉਹਨਾਂ ਦੇ ਧਿਆਨ 'ਚ ਵੀ ਮੈਂ ਮਸਲਾ ਲਿਆਂਦਾ ਵਾ।
ਕੀ ਅੱਜ ਘਟਨਾ ਹੋਈ ਹੈ? ਕਿਉਂ ਆ ਸਾਰਾ ਗੈਦਰਿੰਗ ਹੋਈ ਹੈ ਜੀ? ਕੀ ਵਿਵਾਦ ਆ?
ਵੇਖੋ ਸਰ, ਅਹ ਮੇਰੀ ਵਾਰਡ ਦਾ ਕੋਈ ਵਿਵਾਦ ਨਹੀਂ ਸੀ, ਨਾ ਹੀ ਮੇਰਾ ਕੋਈ ਰੋਲ ਹੈਗਾ ਵਿੱਚ। ਮੇਰੀ ਮੈਂ ਐਮਸੀ ਇੰਦਰਿਆਸ ਵਾਰਡ ਨੰਬਰ ਬਾਰਾਂ ਜਿਹੜੀ ਮੇਰੇ ਕੋਲ ਵਾਰਡ ਹੈਗੀ ਆ, ਤੇ ਇਹਦੇ ਵਿੱਚ ਥੋੜਾ ਅੱਜ ਮੇਰੇ ਕੋਲ ਕਾਉਂਸਲਰ ਕਰਨੈਲ ਆਇਆ ਸੀਗਾ ਵਾਰਡ ਨੰਬਰ ਨੌਂ ਦਾ, ਤੇ ਉਹ ਮੈਨੂੰ ਕਹਿ ਰਿਹਾ ਸੀਗਾ ਕਿ ਯਾਰ ਮੇਰੀ ਵਾਰਡ ਦੀ ਸਫਾਈ ਦੀ ਦੁੱਗਲ ਸਾਹਿਬ ਕੋਲ ਜਾਣਾ ਜਰਾ। ਮੈਂ ਉਹਦੇ ਨਾਲ ਗਿਆ ਦੁੱਗਲ ਸਾਹਿਬ ਕੋਲ। ਦੁੱਗਲ ਸਾਹਿਬ ਨਾਲ ਜਾ ਕੇ ਤੇ ਕੋਈ ਵੀਰ ਇੱਥੇ ਸਫਾਈ ਕਰਮਚਾਰੀ ਆ, ਚਿੱਟਾ ਕਰਕੇ ਨਾਮ ਉਹਦਾ, ਉਹਦੇ ਨਾਲ ਗੱਲਬਾਤ ਦੁੱਗਲ ਸਾਹਿਬ ਨੇ ਵੀ ਕੀਤੀ ਆ। ਤੇ ਗੱਲਬਾਤ ਕਰਕੇ ਉਹਨੇ ਕਿਹਾ ਵੀ ਮੇਰਾ ਨਾਮ, ਮੇਰਾ ਨੰਬਰ ਜਿਹੜਾ ਵਾ ਇਹਨੇ ਅਹ, ਜਿਹੜਾ ਅਹ, ਸਫਾਈ ਕਰਮਚਾਰੀ ਹੈ, ਨੰਬਰ ਮੇਰਾ ਬਲੌਕ 'ਚ ਪਾਇਆ ਹੋਇਆ, ਮੇਰਾ ਫੋਨ ਨਹੀਂ ਚੁੱਕਦਾ। ਮੈਂ ਉਹਦੇ ਮਗਰ ਮਗਰ ਜਾਂਦਾ ਵਾ ਤੇ ਉਹਨੂੰ ਵੇ- ਲੱਭਣ ਡਿਆ ਵੀ ਹੈ ਕਿੱਥੇ ਆ। ਅੱਠ ਸਵਾ ਅੱਠ ਹੋਏ ਤੇ ਮੇਰੀ ਵਾਰਡ 'ਚ ਲੱਭ ਨਹੀਂ ਰਿਹਾ ਉਹ। ਉਸ ਤੋਂ ਬਾਅਦ ਅਹ, ਦੁੱਗਲ ਪ੍ਰਧਾਨ ਨੇ ਵੀ ਕਿਹਾ ਵੀ ਕੋਈ ਗੱਲ ਨਹੀਂ, ਪੁੱਛ ਲੈਣੇ, ਬੁਲਾਣੇ ਈਓ ਸਾਹਿਬ ਨੂੰ। ਬੁਲਾ ਕੇ ਅੱਜ ਉੱਥੇ ਜਦੋਂ ਆਉਂਦੇ ਦਫ਼ਤਰ 'ਚ ਤੇ ਸਫਾਈ ਕਰਮਚਾਰੀ ਨੂੰ ਬੁਲਾ ਕੇ ਤੇ ਅਸੀਂ ਪੁੱਛਗਿੱਛ ਕਰਦੇ ਹਾਂ ਇਹਦੀ। ਉਸ ਤੋਂ ਬਾਅਦ ਮੈਨੂੰ ਇਹਨੇ ਅਹ, ਕਰਨੈਲ ਐਮਸੀ ਨੇ ਕਿਹਾ ਕਿ ਆਪਾਂ ਦੇਖਦੇ ਹਾਂ, ਮੇਰੀ ਵਾਰਡ ਦਾ ਹਾਲ ਦੇਖੋ ਭਾਜੀ ਜਾ ਕੇ ਜਰਾ। ਉਹਦੀ ਵਾਰਡ ਦੇ ਵਿੱਚ ਮੈਂ ਗਿਆ ਵਾਂ ਤੇ ਮੇਰੇ ਜਾਣ ਤੋਂ ਪਹਿਲਾਂ ਅਹ, ਜਿਹੜਾ ਵੀਰ ਸਫਾਈ ਕਰਮਚਾਰੀ ਸੀ ਚਿੱਟਾ, ਉਹ ਆਪਣੀ ਅਹ, ਸ- ਸਫਾਈ ਕਰਨ ਕਰਨ ਡਿਆ ਸੀਗਾ ਤੇ ਨਾਲ ਆਪਣੀ ਫੋਟੋਆਂ ਖਿਚਾਉਣ ਡਿਆ ਸੀਗਾ। ਉਹਦੇ ਉੱਤੋਂ ਜਿਹੜਾ ਐਮਸੀ ਸੀਗਾ ਉਹ ਥੋੜਾ ਚਿੜ ਗਿਆ ਕਿ ਯਾਰ ਕੰਮ ਤੂੰ ਕਰਦਾ ਨਹੀਂ, ਪਤਾ ਨਹੀਂ ਕਿੱਥੋਂ ਲੱਭ ਕੇ ਆਇਆ ਮੈਂ ਤੈਨੂੰ। ਉਹਨੇ ਉਹਦਾ ਫੋਨ ਖੋਹ ਲਿਆ। ਫੋਨ ਖੋਹ ਹਾਂਜੀ, ਐਮਸੀ ਨੇ ਕਿ ਯਾਰ ਤੂੰ ਫੋਟੋਆਂ ਖਿਚਾਉਣ ਡਿਆ, ਮੈਂ ਈਓ ਸਾਹਿਬ ਨੂੰ ਦੱਸਾਂਗਾ ਕਿ ਇੱਕ ਤੂੰ ਮੇਰਾ ਨੰਬਰ ਬਲੌਕ 'ਚ ਪਾਇਆ ਵਾ ਤੇ ਇੱਕ ਤੂੰ ਆਪਣੀਆਂ ਫੋਟੋਆਂ ਖਿੱਚ ਕੇ ਪਾਣ ਡਿਆ ਵਾ, ਸਫਾਈ ਹੋ ਨਹੀਂ ਰਹੀ।
ਕਿੰਨੇ ਐਮਸੀ ਨੇ ਖੋਇਆ ਫੋਨ?
ਉੱਥੇ ਮੌਜੂਦ ਕਾਫੀ ਉੱਥੇ ਅਹ, ਇਹਦੇ ਮੁਹੱਲੇ ਦੇ ਨਿਵਾਸੀ ਸੀਗੇ ਤੇ ਉਹਦੇ ਵਿੱਚ ਮੇਰਾ ਕੋਈ ਰੋਲ ਨਹੀਂ ਆ। ਨਾ ਤਾਂ ਸਾਹਮਣੇ ਖੜਾ ਵਾ ਵੀਰ, ਉਹਨੂੰ ਪੁੱਛ ਪੁੱਛਿਆ ਜਾਵੇ ਕਿ ਜਾਂ ਮੈਂ ਉਹਨੂੰ ਕੋਈ ਕੋਈ ਤੂੰ ਕਰਕੇ ਬੋਲਿਆ ਵਾ ਜਾਂ ਉਹਨੂੰ ਕੁਝ ਵੱਧ ਘੱਟ ਬੋਲਿਆ ਵਾ। ਇੱਕ ਸ਼ਬਦ ਵੀ ਇੱਕ ਸ਼ਬਦ ਵੀ ਮੈंने ਉਹਦੇ ਪ੍ਰਤੀ- ਉਹਦੇ ਪ੍ਰਤੀ ਨਹੀਂ ਬੋਲਿਆ, ਠੀਕ ਹੈ। ਉਹਨਾਂ ਦੇ ਕੌਂਸ ਉਹ ਕਾਉਂਸਲਰ ਹੈ ਆਪਣੀ ਵਾਰਡ ਦਾ, ਉਹਦੇ ਨਾਲ ਗੱਲ ਕਰੇ, ਉਹਦਾ ਫਰਜ਼ ਬਣਦਾ, ਨਾ ਕਿ ਮੇਰਾ ਫਰਜ਼ ਬਣਦਾ। ਹਾਂ, ਮੈਂ ਜ਼ਰੂਰ ਉੱਥੇ ਮੌਜੂਦ ਸੀਗਾ, ਪਰ ਮੇਰਾ ਉਹਦੇ ਵਿੱਚ ਰੋਲ ਕੋਈ ਨਹੀਂ।
ਮੇਰਾ ਨਾਂ ਜੀ ਪਰਮਜੀਤ ਆ। ਅਸੀਂ ਇੱਥੋਂ ਦੇ ਪੱਕੇ ਨਿਵਾਸੀ, ਨਵੀਂ ਆਬਾਦੀ ਵਾਰਡ ਨੰਬਰ ਨੌਂ ਦੇ ਨਿਵਾਸੀ ਹਾਂ। ਸਾਡੇ ਸੇਵਾਦਾਰ ਜਿਹੜਾ ਉਹ ਅਕਸਰ ਸਾਡੇ ਘਰਾਂ ਅਗਾੜੀ ਨਹੀਂ ਆਉਂਦਾ, ਬਿਲਕੁਲ ਹੀ ਨਹੀਂ ਕੰਮ ਕਰਦਾ, ਨਾ ਇਸ ਗੇਟ ਤੇ ਨਾ ਪਰਲੀ ਗਲੀ ਦੇ ਵਿੱਚ। ਦੇਖ ਸਕਦੇ ਸਾਰੇ ਘਰਾਂ ਦੀ ਆਪਣੀ ਆਪਣੀ ਸਫਾਈ, ਆਪਣਾ ਆਪਣਾ ਪਾਣੀ ਸੁੱਟ ਕੇ ਆਪਣੀ ਆਪਣੀ ਸਫਾਈ ਕਰ ਰਹੇ ਆ ਸਾਰੇ ਹੀ। ਦੇਖੋ ਹਾਂਜੀ, ਜਿਹਦਾ ਤੁਸੀਂ ਫੋਟੋ ਲੈ ਸਕਦੇ ਜੇ, ਸਾਰਾ ਕੁਝ ਕਰ ਸਕਦੇ। ਹਰ ਵਾਰੀ ਮਹੀਨੇ ਦੇ ਮਹੀਨੇ ਉਹ ਲੈਣ ਆਉਂਦਾ, ਆਪਣੀ ਉਗਰਾਹੀ ਲੈਣ ਆਉਂਦਾ, ਜਿਹੜੇ ਵੀ ਤੇ ਦਿਨ ਤਿਉਹਾਰ ਦੇ ਉੱਤੇ ਹਰ ਘਰ ਤੋਂ ਉਹਦੀ ਬੱਝੀ ਉਗਰਾਹੀ ਆਣ ਕੇ ਲੈਂਦਾ ਵਾ। ਲੋਕਲ ਰਹਿਣ ਵਾਲਾ ਵਾ, ਰਹਿਣ ਵਾਲਾ ਵੀ ਇਸ ਗਲੀ ਦਾ ਰਹਿਣ ਵਾਲਾ ਪਿਛਲੀ ਦਾ, ਪਰ ਕੋਈ ਵੀ ਇਹਦੀ ਸਫਾਈ ਤੋਂ ਕੋਈ ਵੀ ਬੰਦਾ ਜਿਹੜਾ ਉਹਦੇ ਤੋਂ ਸੰਤੁਸ਼ਟ ਨਹੀਂ ਆ। ਮਤਲਬ ਵੀ ਕਿਸੇ ਜੋ ਹੀ ਆਖੇ ਵੀ ਕਿਸੇ ਦੇ ਘਰ ਅਗਾੜੀ ਸਫਾਈ ਕਰਕੇ ਜਾਂਦਾ, ਦੱਸੇ ਕੋਈ, ਪੰਜ ਪੰਜ ਸੱਤ ਸੱਤ ਦਿਨ ਤਾਂ ਵੜਦਾ ਹੀ ਨਹੀਂ, ਬਿਲਕੁਲ ਹੀ ਨਹੀਂ ਆਉਂਦਾ। ਇਹਦਾ ਸ- ਸਬੂਤ ਤੁਸੀਂ ਆਪ ਫੋਟੋ ਲੈ ਕੇ ਵੇਖ ਸਕਦੇ ਜੇ ਵੀ ਕੋਈ ਸਫਾਈ ਹੈਗੀ ਉਹ ਕੀਤੀ ਕਿ ਉਹਨੇ ਕੱਢੀ ਕਢਾਈ ਆ। ਘਰਾਂ ਅਗਾੜੀ ਕੂੜੇ ਲੱਗੇ ਆ ਬਿਲਕੁਲ ਸਾਰੇ ਇਸ ਟਾਈਮ ਤੇ। ਉਹਦਾ ਆਪਣਾ ਫਰਜ਼ ਹੀ ਨਹੀਂ ਬਣਦਾ, ਲੈ ਕੇ ਤੇ ਯੂਨੀਅਨ ਤੁਰ ਪੈਂਦਾ। ਫਿਰ ਇਹ ਯੂਨੀਅਨ ਲੈ ਕੇ ਤੁਰ ਪੈਂਦੇ ਆ ਲੋਕ। ਇਹ ਜੇ ਕਹਿੰਦੇ ਕਿਸੇ ਨੂੰ ਮਾੜਾ ਮੋਟਾ ਤੇ ਇਹ ਯੂਨੀਅਨ ਲੈ ਕੇ ਤੁਰ ਪੈਂਦੇ ਆ ਜੀ।
ਤੇ ਕੀ ਮੰਗ ਕਰਦੇ ਤੁਸੀਂ ਹੁਣ?
ਮੰਗ ਕਰਦੇ ਹਾਂ ਅਫਸਰ ਦੇਖਣ ਆਣ ਕੇ, ਮੌਕਾ ਵੇਖਣ, ਜਿਹੜੀ ਇਨਸਾਫ ਬਣਦਾ, ਜਿਹੜਾ ਉਹਦੇ ਵਿਚਾਰੇ ਜ਼ਿੰਮੇਵਾਰ ਬ- ਬੰਦਾ ਜਿਹੜਾ ਉਹਦੇ ਘਰ ਅਗਾੜੀ ਬੂਹੇ ਢੇਰ ਲਾਇਆ ਵਾ, ਉਹਨੂੰ ਆਣ ਕੇ ਵੇਖਿਆ ਜੇ ਵੀ ਕੀ ਕਾਰਨ ਬਣਦਾ ਉਹਦਾ, ਕਿਉਂ ਇਹ ਕੀ ਵਜ੍ਹਾ ਕਰਕੇ ਕਿਉਂ ਇਹ ਧੱਕਾ ਕਿਉਂ ਹੋ ਸਕਦਾ ਇਹ।